ਸਬਜ਼ੀ ਕੱਦੂ ਦੀ ਆਪਣੀ ਬਣੀ ਪਈ ਹੈ ਤੇ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਇਹਦੇ 'ਚ ਪਾਉਣਾ ਦੁੱਧ। ਦੁੱਧ ਮੈਂ ਆ ਕੇ ਪਾ ਲੂੰਗੀ, ਸੇਕ ਲਵਾ ਦੂੰਗੀ ਪਾ ਕੇ ਦੁੱਧ। ਸਬਜ਼ੀ ਦਾ ਕੰਮ ਨਿਬੜ ਗਿਆ ਆਪਣਾ ਕੇਰਾਂ। ਆਟਾ ਆਪਾਂ ਗੁੰਨਤਾ ਸੀ, ਬਾਕੀ ਭਾਂਡਾ ਠੀਕਰ ਜਿਹੜਾ ਹੈਗਾ ਸੀ ਜੋ ਵੀ ਆਪਾਂ ਮਾਂਜ ਦਿੱਤਾ। ਤੇ ਆ ਕੇ ਫਿਰ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਜਦੋਂ ਆਪਾਂ ਬਾਹਰੋਂ ਆਉਣੇ ਆ ਨਾ, ਥੱਕ ਜਾਂਦਾ ਬੰਦਾ, ਆ ਕੇ ਨਹੀਂ ਕੰਮ ਹੁੰਦਾ। ਇਸ ਕਰਕੇ ਮੈਂ ਪਹਿਲਾਂ ਜਾਣ ਤੇ ਕੰਮ ਨਿਬੇੜ ਦਿੱਤਾ। ਧਾਰ ਵੀ ਕੱਢ ਦਿੱਤੀ ਅਸੀਂ। ਤੜਕੇ ਸਵੇਰੇ ਸਾਜਰੇ ਚੋਈ ਸੀ ਧਾਰ, ਤੇ ਧਾਰ ਵੀ ਕੱਢ ਦਿੱਤੀ। ਦਿੱਤਾ ਕੁਛ ਨਹੀਂ ਫੱਟੋ ਨੇ। ਸਾਡੀ ਗਾਂ ਥੱਲੇ ਦੁੱਧ ਥੋੜਾ ਜਿਹਾ ਘੱਟ ਹੀ ਆ। ਆ ਪੀੜ੍ਹੀ ਚੱਕ ਲਿਓ ਜਦੋਂ ਆਵੋਗੇ। ਚਲੋ ਸਾਡਾ ਸਰੀ ਜਾਂਦਾ ਜੀ ਘਰ ਦਾ ਦੁੱਧ। ਤੇ ਮੈਂ ਹੁਣ ਤਾਜ਼ਾ ਦੁੱਧ ਹੀ ਲੈ ਜੂੰਗੀ ਪਾ ਕੇ। ਪਹਿਲਾਂ ਮੈਂ ਦੂਜਾ ਪਾ ਲਿਆ ਸੀ ਸਵੇਰ ਵਾਲਾ, ਰਸਤੇ 'ਚ ਖਰਾਬ ਨਾ ਹੋ ਜੇ, ਤੇ ਮੈਂ ਉਹ ਕੱਢ ਜਾਨੀ ਹਾਂ, ਹੁਣ ਤਾਜ਼ਾ ਪਾ ਲੈਂਦੀ ਹਾਂ ਦੁੱਧ। ਲਓ ਜੀ, ਆਪਾਂ ਆ ਗਏ ਬਰਨਾਲੇ ਤੇ ਆਪਾਂ ਚੱਲੇ ਹਾਂ ਹੁਣ ਟਾਹਲੀਆਂਵਾਲਾ ਸਾਹਿਬ ਪੂਰਨਮਾਸੀ ਤੇ। ਸ਼ਾਮ ਦਾ ਟਾਈਮ ਹੈ। ਆ ਗਿਆ ITI ਚੌਂਕ। ਹੁਣ ਆਪਾਂ ਮੁੜ ਪਏ ਰਾਏਕੋਟ। ਪੁਲ ਫੈਕਟਰੀ ਦਾ। ਇੱਥੇ ਬਹੁਤ ਵੱਡੀ ਫੈਕਟਰੀ ਹੈ। ਪਹਿਲਾਂ ਇੱਥੇ ਜਾਮ 'ਚ ਰੁਕਣਾ ਪੈਂਦਾ ਸੀ, ਹੁਣ ਪੁਲ ਦੀ ਸਹੂਲਤ ਹੋ ਗਈ।
ਆ ਗਏ ਆਪਾਂ ਸੰਘੇੜੇ। ਆ ਗਿਆ ਸੰਘੇੜਿਆਂ ਦਾ ਕਾਲਜ, ਬਹੁਤ ਮਸ਼ਹੂਰ ਕਾਲਜ ਹੈ। ਆ ਗਿਆ ਜੀ ਭੱਦਲਵੜ। ਇਹ ਆ ਗਏ ਬਜੀਤ ਕੇ। ਲਓ ਜੀ, ਆਪਾਂ ਬਜੀਤ ਕੇ ਲੰਘ ਗਏ। ਦੇਖੋ ਦੇਖ, ਆਪਣੇ ਨਾਲ ਵੀਵਰ ਜੀ ਜੁੜੇ ਹੋਏ ਨੇ।
ਬਲਜੀਤ ਗਿੱਲ ਆਪਣੀ ਵੀਡੀਓ ਦੇਖਦੇ ਆ ਸਾਰੇ। ਝੋਨਾ ਲੱਗ ਰਿਹਾ ਇੱਧਰ। ਆਹ ਘਨੌਲੇ ਦੀ ਮੰਡੀ ਤੋਂ ਆ ਰਹੇ ਨੇ ਪਸ਼ੂ। ਸਾਨੂੰ ਰਸਤੇ 'ਚ ਬਹੁਤ ਮਿਲੇ ਨੇ ਕੱਲ੍ਹ ਮੰਡੀ 'ਚ। ਹਰੇ ਹਰੇ ਖੇਤ ਕਿੰਨੇ ਵਧੀਆ ਲੱਗਦੇ ਨੇ। ਵਧੀਆ ਲਾਈ ਜਾ ਰਹੇ ਨੇ ਕਿਸਾਨ ਵੀ। ਆਪਾਂ ਆ ਗਏ ਹੁਣ ਰਾਏਕੋਟ ਟਾਹਲੀਆਂ ਸਾਹਿਬ। ਲਓ ਜੀ, ਉਹ ਸਾਹਮਣੇ ਦਿਸ ਰਿਹਾ ਗੁਰਦੁਆਰਾ ਸਾਹਿਬ। ਅੱਗੇ, ਅੱਗੇ। ਸਭ ਲੋਕ ਠੰਡੇ ਹੋਏ ਆਉਂਦੇ।
ਹੁਣ ਐਵੇਂ ਕੰਧਾਂ ਬਣਾਉਣ ਲੱਗ ਗਏ ਪੱਥਰ ਦੀਆਂ। ਲਓ ਜੀ, ਤੁਸੀਂ ਇਕੱਠ ਦੇਖ ਰਹੇ ਹੋਵੋਗੇ, ਕਿੰਨਾ ਇਕੱਠ ਆ। ਆਪਾਂ ਗੱਡੀ ਪਾਰਕ ਦੇ ਵਿੱਚ ਲਾ ਤੀ।
ਪੰਕ ਜੋ ਮੋਹ ਪਗ ਨਾਹੀ ਚਾਲੈ, ਹਮ ਦੇਖਾ ਤਹ ਚੇਤਸ ਮੂੜ ਮਨਾ। ਹਰ ਵਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹਿ ਪੜਿਆ, ਮੂਰਖ ਮੁਗਧਾ ਜਨਮ ਭਇਆ। ਦਾਰਿਦ ਦੁਸ਼ਟ ਦੋਖ ਤੇ ਰਹੈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਪੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰ। ਅੰਮ੍ਰਿਤ ਨਾਮ ਠਾਕੁਰ ਕਾ ਪਈਓ, ਜਿਸ ਕਾ ਸਭ ਆਧਾਰ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਈ ਉਧਾਰ। ਨਿਤ ਨਿਤ ਰਖ ਉਰ ਧਾਰ। ਤਨ ਸੰਸਾਰ ਸ਼ਰਮ ਲਗ ਪ੍ਰਿਐ।
ਗੁਣਿਆਰੇ ਔਗੁਣ ਨਾਹੀ ਆਪੇ ਤਰਸ ਸਭੇ ਸਤਿਗੁਰ ਸੱਜਾ ਮਿਲਿਆ ਨਾਨਕ ਨਾਮ ਤਾਂ ਜੀਵਾ।
40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹ ਹੀ ਦੇ ਤੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੇ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਗੁਰਮੁਖਾਂ ਦੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਖਾਲਸਾ ਜੀ ਸਾਹਿਬ।
ਇਹ ਫੁਹਾਰੇ ਲਾਏ ਹੋਏ ਨੇ। ਮੈਂ ਵੀ ਉੱਥੇ ਖੜ ਗਈ ਥੱਲੇ, ਉੱਤੇ ਪਾਣੀ ਪਿਆ ਹੈ ਠੰਡਾ ਠੰਡਾ। ਹੋ ਗਿਆ ਸਾਨੂੰ ਗੱਡੀ 'ਚ ਬਹਿੰਦੇ ਨੂੰ। ਤੇ ਹੁਣ ਅਸੀਂ ਚੱਲੇ ਹਾਂ ਘਰ ਵਾਪਸ। ਫਟਾਫਟ ਭੱਜ ਭੱਜ ਕੇ ਮੱਥਾ ਟੇਕਿਆ।
Do wear your seatbelts for a safe drive.
ਲਓ ਜੀ, ਆਪਾਂ ਪਾਤੀ ਹੁਣ ਵਾਪਸ ਰਵਾਨਗੀ ਘਰ ਨੂੰ।